ਮੈਂ ਤੇ ਖੁਦਕੁਸ਼ੀ ਕਰਨ ਵਾਸਤੇ ਮੈਂ ਤਾਂ ਮਜਬੂਰ ਹੋਇਆ ਪਿਆ ਵੀ ਸਰ, ਮੈਂ ਤੇ ਜੇ ਮੇਰੇ ਇਹੋ ਜਿਹੇ ਹਾਲਾਤ ਹੀ।
ਮਤਲਬ ਹੜ੍ਹਾਂ ਨੇ ਇਹ ਹਾਲਾਤ ਕਰਤੇ ਆ।
ਹਾਂਜੀ, ਹੜ੍ਹਾਂ ਨੇ ਆਹ ਕਿਸੇ ਨੇ ਤਖਤ ਪੋਸ਼ ਸਾਨੂੰ ਦਿੱਤੇ ਬਹਿਣ ਵਾਸਤੇ, ਨਹੀਂ ਤੇ ਸਾਡਾ ਸਾਰਾ ਕੁਝ
ਤੁਹਾਡੇ ਮਤਲਬ ਸਾਰੇ ਘਰ ਦੇ ਵਿੱਚ ਸਿਰਫ ਇੱਕ ਮੰਜਾ ਬਚਿਆ।
ਮੰਜਾ ਬਚਿਆ ਸਰ।
ਹੁਣ ਜਿਵੇਂ ਆ ਛੋਲੇ ਪਏ ਆ, ਪਾਣੀ ਪਿਆ, ਐਂ ਕਰ ਰਹੇ ਹੋ ਗੁਜ਼ਾਰਾ?
ਹਾਂਜੀ, ਇਹੀ ਗੁਜ਼ਾਰਾ ਕਰ ਰਹੇ ਹਾਂ ਜੀ।
ਮਤਲਬ ਪੱਖਾ ਤੁਹਾਡੇ ਕੋਲ ਹੈਗਾ ਪਰ ਲਾਉਣ ਨੂੰ ਛੱਤ ਹੈ ਨਹੀਂ।
ਲਾਉਣ ਨੂੰ ਛੱਤ ਨਹੀਂ ਹੈਗੀ ਜੀ, ਲਾਉਣ ਨੂੰ ਛੱਤ ਨਹੀਂ ਹੈਗੀ। ਛੱਤ ਸਰ ਲਾਇਆ ਸੀ, ਇੱਥੇ ਲਾਇਆ ਸੀ, ਗੁਜ਼ਾਰਾ ਕਰੀਦਾ ਸੀ ਆਪਣਾ, ਉਹ ਛੱਤ ਡਿੱਗ ਪਈ ਸਾਡੀ। ਬੱਚਾ ਹੀ ਨਿੱਕਾ ਜਿਹਾ, ਉਹ ਰੋਂਦਾ ਸੀ, ਅਸੀਂ ਉਹਨੂੰ ਮਤਲਬ ਲਵੇਟ ਲਵੂਟ ਕੇ ਕਦੀ ਪਲੇਟ ਦੀ ਝੱਲ ਮਾਰਦੇ ਹਾਂ, ਕਦੀ ਕੁਛ ਕਰਦੇ ਹਾਂ, ਕਦੀ ਤਰਪਾਲ ਤਾਂ ਚੁੱਕਦੇ ਹਾਂ ਜਦੋਂ ਪਾਣੀ ਮੀਂਹ ਆਉਂਦਾ ਸੀ ਜੀ, ਬਾਰਿਸ਼।
ਨਰਕਾਂ ਵਾਲੇ ਹਾਲਾਤ ਬਣ ਗਏ।
ਨਰਕਾਂ ਵਾਲੇ, ਨਰਕਾਂ ਵਾਲੇ ਸਰ, ਨਰਕਾਂ ਵਾਲੇ ਬਣੇ ਪਏ।
ਪਾਣੀ ਪੂਣੀ ਵੀ ਨਹੀਂ ਹੋਣਾ ਇੱਥੇ ਨਹਾਉਣ ਧੋਣ ਦਾ।
ਪਾਣੀ ਨਹਾਉਣ ਧੋਣ ਦਾ ਕੁਛ ਨਹੀਂ ਆ ਜੀ ਸਰ, ਆਹ ਵੇਖੋ ਕੀ ਹਾਲਾਤ ਬਣੇ ਪਏ ਨੇ ਸਰ।
ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ ਅੱਜ ਬਈ?
ਅੱਜ ਦੇ 12 ਦਿਨ ਹੋ ਗਏ ਸਰ ਨਹਾਤਿਆਂ ਨੂੰ। ਵਿਆਜ ਤੇ ਪੈਸੇ ਚੁੱਕ ਕੇ ਤੇ ਆਪਣਾ ਘਰ ਬਣਾ ਰਿਹਾ ਸੀ ਮੈਂ। ਅਗਲਿਆਂ ਨੇ ਜਿੰਨਾ ਕੋਲ ਸਰ ਕਰਜ਼ਾ ਲਿਆ ਉਹਨਾਂ ਨੇ ਤੇ ਮੰਗਣਾ ਹੀ ਆ ਜੀ, ਉਹਨਾਂ ਵੱਲੋਂ ਭਾਵੇਂ ਜੋ ਮਰਜ਼ੀ ਹੋ ਜੇ, ਉਹਨਾਂ ਤੇ ਹੁਣ ਮੰਗਣਾ ਹੀ। ਉਹਦੇ ਤੂੰ ਸਵੇਰੇ ਆਣ ਕੇ ਇੱਥੇ ਮੇਰੇ ਘਰ ਵੀ ਬਹਿ ਗਏ ਸੀ ਵੀ ਹੁਣ ਕਿੱਦਾਂ ਕਰਨੀ ਹੈ। ਇੰਨਾ ਕੁ ਜ਼ਿਆਦਾ ਬਾਰਿਸ਼ ਆਉਣ ਡਈ, ਸਾਨੂੰ ਇੰਨਾ ਕੁ ਪਰੇਸ਼ਾਨੀ ਹੋਈ ਸਰ, ਸਾਰੀ ਰਾਤ ਜਾਗ ਕੇ ਕੱਟੀ ਆਪਾਂ। ਨਾਲੇ ਰੋਂਦੇ ਪਏ ਸੀ ਤੇ ਨਾਲੇ ਅਸੀਂ ਕੀ ਮਤਲਬ ਆਪਣਾ ਦਿਨ ਕੱਢਣ ਡੇ ਸੀ।
ਆ ਜਿਹੜੇ ਕੰਧਾਂ ਟੁੱਟੀਆਂ ਹੋਈਆਂ ਨੇ ਆਸੇ-ਪਾਸੇ, ਸਾਰਾ ਪਾਣੀ ਨਾਲ ਪਾਣੀ ਨਾਲ ਹੋਇਆ।
ਪਾਣੀ ਦੇ ਨਾਲ ਟੁੱਟਾ ਹੋਇਆ ਜੀ, ਪਾਣੀ ਦੇ ਨਾਲ ਟੁੱਟਾ ਹੋਇਆ ਸਰ। ਵੇਖੋ ਆ ਵੀ ਜਿਹੜਾ ਮੇਰਾ ਰਹਿਣ ਦਾ ਸੀ ਮਾੜਾ ਮੋਟਾ ਜੁਗਾੜ, ਉਹ ਵੀ ਸਰ ਡਿੱਗ ਪਿਆ ਪਰਲੇ ਬੰਨੇ ਦੇ।
ਕੰਮ ਕੀ ਕਰਦੇ ਹੋ ਬਈ?
ਕੰਮ ਸਰ ਦਿਹਾੜੀ ਤੱਪਾ ਹੀ ਕਰਦੇ ਆ, ਮਜ਼ਦੂਰੀ ਕਰਦੇ ਹਾਂ।
ਦਿਹਾੜੀ ਦੱਪਾ ਕਰਦੇ ਹੋ।
ਹਾਂਜੀ ਹਾਂਜੀ, ਦਿਹਾੜੀ ਤੱਪਾ ਕਰਦੇ।
ਕਿੰਨੇ ਕੁ ਲੱਖ ਦਾ ਤੁਹਾਡਾ ਨੁਕਸਾਨ ਹੋ ਚੁੱਕਿਆ ਹੁਣ?
ਸਰ ਸਾਡਾ ਤੇ ਤਕਰੀਬਨ 2.5-3 ਲੱਖ ਰੁਪਏ ਦਾ ਮੇਰਾ ਜਿਹੜਾ ਕਰਜ਼ੇ ਤੇ ਸਮਾਨ ਮੈਂ ਚੁਕਾਇਆ ਸੀ ਮੇਰਾ, ਤੇ ਉਹੀ ਰੁੜ ਗਿਆ ਜੀ ਸਰ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਪਿੰਡ ਮਾਛੀ ਵਾਲਾ ਜੋ ਰਾਵੀ ਦੇ ਕੰਢੇ ਪਿੰਡ ਆ, ਉੱਥੇ ਮੌਜੂਦ ਆ। ਉੱਥੋਂ ਦੇ ਹਾਲਾਤ ਦਿਖਾ ਦਿੰਨੇ ਆ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਘਰ ਦੇ ਵਿੱਚ ਖੜੇ ਆ ਜਿੱਥੇ ਘਰ ਹੁਣ ਮੌਜੂਦ ਨਹੀਂ। ਉਹਦਾ ਕਾਰਨ ਕੀ ਹੈ ਕਿ ਇੱਥੇ ਰਾਵੀ ਦਾ ਪਾਣੀ ਹੈ ਜਿਹੜਾ ਇੰਨੇ ਵੱਡੇ ਪੱਧਰ ਤੇ ਦਾਖਲ ਹੁੰਦਾ ਕਿ ਸਾਰੇ ਦਾ ਸਾਰਾ ਘਰ ਆ ਜਿਹੜਾ ਉਹ ਰੋੜ ਕੇ ਲੈ ਜਾਂਦਾ ਹੈ। ਇੱਧਰ ਦਿਖਾ ਦਿੰਨੇ ਕਿ ਪਰਿਵਾਰ ਆ ਜਿਹੜਾ ਉਹ ਇੱਕ ਜੋ ਮੋਮਜਾਮੇ ਦਾ ਤੰਬੂ ਲਾ ਕੇ ਇੱਥੇ ਆਪਣਾ ਬਸਰ ਕਰ ਰਿਹਾ, ਜਿਸ ਦੇ ਉੱਤੇ ਹੁਣ ਛੱਤ ਨਹੀਂ ਹੈ, ਇੱਕ ਟਾਰਚ ਟੰਗੀ ਹੋਈ ਹੈ ਚਾਨਣ ਦੇ ਲਈ, ਤਾਂ ਪਰਿਵਾਰ ਉਹ ਨਾਲ ਹੈ। ਬਾਈ ਜੀ, ਕਦੋਂ ਪਾਣੀ ਆਉਂਦੇ ਆ ਇੱਥੇ, ਕਦੋਂ ਇਹ ਹਾਲਾਤ ਬਣਦੇ ਆ, ਕਦੋਂ ਪਾਣੀ ਆਇਆ ਇੱਥੇ?
ਸਰ ਮਨੇਰੇ 6 ਵਜੇ ਪਾਣੀ ਆਇਆ ਇੱਥੇ।
6 ਵਜੇ ਪਾਣੀ ਆਇਆ,
ਹਾਂਜੀ ਸਰ, ਕੋਈ ਵੀ ਮੌਕਾ ਨਹੀਂ ਦਿੱਤਾ ਸਾਨੂੰ ਮਤਲਬ ਸਮਾਨ ਕੱਢਣ ਦਾ ਸਰ, ਸਾਰਾ ਕੁਝ ਹੀ ਰੁੜ ਗਿਆ। ਉਹ ਵੇਖੋ ਕੱਪੜੇ ਸਾਰੇ ਸਾਡੇ ਸਰ ਭਾਜੀ ਖਰਾਬ ਹੋ ਗਏ ਨੇ। ਜਿੰਨਾ ਵੀ ਪਾਣੀ ਆਇਆ ਸਾਰਾ ਰੋੜ ਇੱਧਰ ਦੀ ਪੈਂਦਾ ਸੀ, ਬੰਨ ਟੁੱਟਾ ਸੀ, ਸਾਰਾ ਰੋੜ ਕੇ ਲੈ ਗਿਆ ਸਾਡਾ ਸਮਾਨ ਸਮੂਨ ਜੋ ਵੀ ਹੈਗਾ ਸੀ। ਅਸੀਂ ਬਹੁਤ ਪਰੇਸ਼ਾਨ ਹੋ ਗਏ ਭਾਈ।
ਸਾਰਾ ਰੁੜ ਗਿਆ।
ਹਾਂਜੀ ਸਾਰਾ, ਹਾਂਜੀ, ਸਵੇਰੇ ਸੁਬਾਹ 6 ਵਜੇ।
ਸੁੱਤੇ ਪਏ ਹੋਵੋਗੇ ਜਦੋਂ ਪਾਣੀ ਆਇਆ?
ਹਾਂਜੀ, ਸਾਨੂੰ ਬਸ ਆਪਣਾ ਜਿਹੜਾ ਖਾਣ ਪੀਣ ਦਾ ਸਮਾਨ ਸੀ ਤੇ ਜਾਂ ਜਿਹੜੇ ਆਪਾਂ ਕੱਪੜੇ ਪਾਏ ਸੀ, ਬਸ ਉਹੀ ਹੀ ਸਾਡੇ ਕੋਲ ਰਹਿ ਗਏ, ਬਾਕੀ ਤੁਹਾਡਾ ਸਾਰਾ ਕੁਛ ਹੀ ਲੈ ਗਿਆ ਰੋੜ ਕੇ।
ਸਾਰਾ ਕੁਝ ਰੁੜ ਗਿਆ।
ਹਾਂਜੀ ਸਰ, ਆਹ ਮੰਜੀ ਜਿਹੜੀ ਨਾ, ਇਹਦੀ ਹਾਲਾਤ ਤੁਸੀਂ ਵੇਖ ਲਓ, ਹੁਣ ਥੋੜ੍ਹੀ ਜਿਹੀ ਠੀਕ ਆ, ਨਹੀਂ ਤੇ ਇਹ ਸਾਰੀ ਗਾਰ ਦੇ ਨਾਲ ਭਰੀ ਸੀ।
ਆ ਜਿਹੜਾ ਮਤਲਬ ਘਰ ਡਿੱਗਿਆ ਹੋਇਆ ਇੱਥੇ,
ਇਹ ਸਿਰਫ ਗੇਟ ਦੇ ਨਾਲ ਅੜ ਗਈ ਤੇ ਇਹਦੇ ਕਾਰਨ ਇਹ ਬਚ ਗਈ, ਨਹੀਂ ਤੇ ਸਾਡੇ ਕੋਲ ਇਹ ਵੀ ਨਹੀਂ ਬਚੀ। ਆਹ ਕਿਸੇ ਨੇ ਤਖਤ ਪੋਸ਼ ਸਾਨੂੰ ਦਿੱਤੇ ਬਹਿਣ ਵਾਸਤੇ, ਨਹੀਂ ਤੇ ਸਾਡਾ ਸਾਰਾ ਕੁਝ
ਤੁਹਾਡੇ ਮਤਲਬ ਸਾਰੇ ਘਰ ਦੇ ਵਿੱਚ ਸਿਰਫ ਇੱਕ ਮੰਜਾ ਬਚਿਆ।
ਮੰਜਾ ਬਚਿਆ ਸਰ ਇੱਕ।
ਕੀ ਕੀ ਸਮਾਨ ਸੀਗਾ ਵੈਸੇ ਤੁਹਾਡੇ ਯਾਦ ਹੈ?
ਸਮਾਨ ਸਰ ਸਾਡਾ ਕਾਫੀ ਹੀ ਇੱਥੇ ਸੀਮੈਂਟ ਹੀ ਮੇਰਾ ਪਿਆ ਸਰ, ਮੈਂ ਘਰ ਚਾਲੂ ਕਰ ਰਿਹਾ ਸੀ, ਉਹ ਵੀ ਸਾਰਾ ਰੋੜ ਕੇ ਲੈ ਗਿਆ ਸਰ। ਮੈਂ ਵਿਆਜ 'ਤੇ ਪੈਸੇ ਚੁੱਕ ਕੇ ਅਤੇ ਆਪਣਾ ਘਰ ਬਣਾ ਰਿਹਾ ਸੀ। ਮੈਂ ਤੁਹਾਨੂੰ ਆਪਣੀ ਪਿਛਲੀ ਘਰ ਦੀ ਵੀਡੀਓ ਵਿਖਾਵਾਂ ਅਤੇ ਉਹ ਵੀ ਤੁਸੀਂ ਭਾਵੇਂ ਨਾਲ ਸੇਵ ਕਰ ਸਕਦੇ ਜੇ ਵੀ।
ਜੀ।
ਹਾਂਜੀ, ਵੀ ਮੇਰੇ ਕਿੰਨੇ ਮਾੜੇ ਹਾਲਾਤ ਸੀ ਸਰ। ਮੇਰਾ ਆਪਰੇਸ਼ਨ ਹੋਇਆ ਪਿਆ ਸੀ ਇੱਥੇ ਆ ਚੀਜ਼ ਦਾ ਸਾਰੀ ਦਾ ਹੀ, ਕਿ ਬਹੁਤ ਮੁਸ਼ਕਿਲ ਆ ਰਹੀ ਹੈ ਜੀ ਸਰ ਸਾਡੀ।
ਜੀ, ਆਹ ਜਿਹੜੇ ਕੰਧਾਂ ਟੁੱਟੀਆਂ ਹੋਈਆਂ ਨੇ ਆਸੇ-ਪਾਸੇ, ਸਾਰਾ ਪਾਣੀ ਨਾਲ ਪਾਣੀ ਨਾਲ ਹੋਇਆ।
ਪਾਣੀ ਦੇ ਨਾਲ ਟੁੱਟਾ ਹੋਇਆ ਜੀ, ਪਾਣੀ ਦੇ ਨਾਲ ਟੁੱਟਾ ਹੋਇਆ ਸਰ। ਵੇਖੋ ਆ ਵੀ ਜਿਹੜਾ ਮੇਰਾ ਰਹਿਣ ਦਾ ਸੀ ਮਾੜਾ ਮੋਟਾ ਜੁਗਾੜ, ਉਹ ਵੀ ਸਰ ਡਿੱਗ ਪਿਆ ਪਰਲੇ ਬੰਨੇ ਦੇ ਵੀ। ਤੁਸੀਂ ਵੇਖੋ ਆ ਵੀ ਛੱਤ ਛੁੱਤ ਸਰ।
ਉਹ ਵੀ ਛੱਤ ਡਿੱਗ ਪਈ ਪਰਲੀ ਵੀ।
ਹਾਂਜੀ ਹਾਂਜੀ, ਸਾਰੀ ਡਿੱਗ ਪਈ ਹੈ ਜੀ।
ਜਾ ਕੇ ਪੇਟੀ ਵੀ ਉੱਧਰ, ਪੇਟੀ ਵੀ ਉੱਧਰ ਆ, ਸਮਾਨ ਸਾਰਾ ਵੀ ਉੱਧਰ।
ਹਾਂਜੀ। ਪੇਟੀ ਦੇ ਵਿੱਚ ਪਾਣੀ ਵੜ ਗਿਆ ਹੋਣਾ।
ਹਾਂਜੀ, ਸਾਰਾ ਡਿੱਗ ਗਿਆ।
ਹਾਂਜੀ, ਸਾਰਾ ਵੜ ਗਿਆ ਸਰ, ਕੱਪੜੇ ਸਾਰੇ ਖਰਾਬ ਹੋ ਗਏ, ਉਹ ਸਾਰੇ ਕੱਪੜੇ ਖਰਾਬ ਹੋ ਗਏ ਸਰ।
ਹਾਂਜੀ।
ਹਾਂਜੀ, ਚਾਰ ਮੈਂਬਰ ਆ ਜੀ, ਦੋ ਮੇਰੇ ਬੱਚੇ ਤੇ ਇੱਕ ਮੇਰੀ ਘਰ ਵਾਲੀ ਤੇ ਇੱਕ ਮੈਂ।
ਕਿੰਨੇ ਜਾਣੇ ਪਰਿਵਾਰ ਦੇ ਵਿੱਚ? ਚਾਰ ਮੈਂਬਰ। ਇੱਥੇ ਰਹਿੰਦੇ ਹੁਣ?
ਹਾਂਜੀ, ਇੱਥੇ ਰਹਿੰਦੇ। ਰਾਤ ਵੀ ਸਰ ਸਾਡੀ ਬੜੀ ਮੁਸ਼ਕਲ ਗੁਜ਼ਾਰਦੇ ਹਾਂ ਆਪਾਂ ਸਰ। ਇੰਨਾ ਕੁ ਜ਼ਿਆਦਾ ਬਾਰਿਸ਼ ਆਉਣ ਡਈ, ਸਾਨੂੰ ਇੰਨਾ ਕੁ ਪਰੇਸ਼ਾਨੀ ਹੋਈ ਸਰ, ਸਾਰੀ ਰਾਤ ਜਾਗ ਕੇ ਕੱਟੀ ਆਪਾਂ। ਨਾਲੇ ਰੋਂਦੇ ਪਏ ਸੀ ਤੇ ਨਾਲੇ ਅਸੀਂ ਕੀ ਮਤਲਬ ਆਪਣਾ ਦਿਨ ਕੱਢਣ ਡੇ ਸੀ। ਕੀ ਕਰ ਸਕਦੇ।
ਸੋਚਿਆ ਸੀ ਵੀ ਆਹ ਹਾਲਾਤ ਬਣਨਗੇ ਕਦੇ?
ਨਹੀਂ, ਇਹ ਨਹੀਂ ਸਰ, ਇਹ ਨਹੀਂ ਸਰ ਸੋਚਿਆ ਹੈਗਾ ਵੀ ਸਾਡੇ ਨਾਲ ਇਹ ਕੰਮ ਬਣ ਜਾਏਗਾ ਜੀ। ਹਾਂਜੀ, ਇੰਨਾ ਕੁ ਜ਼ਿਆਦਾ ਸਾਡਾ ਮਾੜਾ ਹਾਲ ਹੋ ਗਿਆ ਜੀ।
ਕੰਮ ਕੀ ਕਰਦੇ ਹੋ ਬਾਈ?
ਕੰਮ ਸਾਰਾ ਦਿਹਾੜੀ ਤੱਪਾ ਹੀ ਕਰਦੇ ਹਾਂ, ਮਜ਼ਦੂਰੀ ਕਰਦੇ ਹਾਂ।
ਦਿਹਾੜੀ ਦੱਪਾ ਕਰਦੇ ਹੋ।
ਹਾਂਜੀ ਹਾਂਜੀ, ਦਿਹਾੜੀ ਤੱਪਾ ਕਰਦੇ।
ਕਿੰਨੇ ਕੁ ਲੱਖ ਤੇ ਤੁਹਾਡਾ ਨੁਕਸਾਨ ਹੋ ਚੁੱਕਿਆ ਹੁਣ ਤੱਕ?
ਸਰ ਸਾਡਾ ਤਕਰੀਬਨ 2.5-3 ਲੱਖ ਰੁਪਏ ਦਾ ਮੇਰਾ ਜਿਹੜਾ ਕਰਜ਼ੇ 'ਤੇ ਸਮਾਨ ਮੈਂ ਚੁਕਾਇਆ ਸੀ ਮੇਰਾ, ਤਾਂ ਉਹੀ ਰੁੜ ਗਿਆ ਜੀ ਸਰ।
ਕਰਜ਼ੇ ਤੇ ਲਿਆ ਸੀ ਸਮਾਨ, ਉਹ ਵੀ ਰੁੜ ਗਿਆ ਤੇ ਕਰਜ਼ਾ ਦੇਣਾ ਹਾਲੇ।
ਹਾਂਜੀ ਹਾਂਜੀ, ਕਰਜ਼ੇ 'ਤੇ ਲਿਆ ਸੀ ਜੀ, ਉਹ ਵੀ ਰੁੜ ਗਿਆ। ਕਰਜ਼ਾ ਦੇਣਾ ਜੀ ਸਰ। ਕਰਜ਼ੇ ਵਾਲਿਆਂ ਦਾ ਵੀ ਇਹੀ ਪਰੇਸ਼ਾਨੀ ਆ ਰਹੀ ਹੈ ਕਿ ਉਹ ਵੀ ਬਾਰ-ਬਾਰ ਫੋਨ ਕਰੀ ਜਾਂਦੇ ਆ ਕਿ ਅਗਲਿਆਂ ਨੇ ਜਿੰਨਾ ਕੋਲ ਸਰ ਕਰਜ਼ਾ ਲਿਆ ਉਹਨਾਂ ਨੇ ਤਾਂ ਮੰਗਣਾ ਹੀ ਆ ਜੀ। ਉਹਨਾਂ ਵੱਲੋਂ ਭਾਵੇਂ ਜੋ ਮਰਜ਼ੀ ਹੋ ਜੇ, ਉਹਨਾਂ ਤੇ ਹੁਣ ਮੰਗਣਾ ਹੀ। ਉਹਦੇ ਤੂੰ ਸਵੇਰੇ ਆਣ ਕੇ ਇੱਥੇ ਮੇਰੇ ਘਰ ਵੀ ਬਹਿ ਗਏ ਸੀ ਵੀ ਹੁਣ ਕਿੱਦਾਂ ਕਰਨੀ ਹੈ, ਕੀ ਕਰੇਗਾ।
ਅੱਛਾ, ਮਤਲਬ ਕਰਜ਼ੇ ਵਾਲੇ ਗੇੜਾ ਮਾਰ ਰਹੇ ਆ ਆਹ ਹਾਲਾਤ ਹੋਣ ਦੇ ਬਾਵਜੂਦ।
ਹਾਂਜੀ, ਮਾਰ ਰਹੇ ਆ। ਹਾਂਜੀ, ਮਾਰ ਰਹੇ ਆ ਜੀ। ਹਾਂਜੀ,
ਲਗਾਤਾਰ ਪੈਸੇ ਮੰਗ ਰਹੇ ਆ।
ਮੰਗਦੇ ਆ ਵੀ ਸਾਡਾ ਅੱਗੇ ਕਿੱਦਾਂ ਕਰਨਾ, ਪੈਸਿਆਂ ਦਾ ਸਾਡਾ ਕਿੱਦਾਂ ਕਰਨਾ। ਅਤੇ ਅਸੀਂ ਤਾਂ ਇਹੀ ਆ, ਮੈਂ ਤਾਂ ਖੁਦ ਖੁਸ਼ੀ ਕਰਨ ਵਾਸਤੇ ਮੈਂ ਤਾਂ ਮਜਬੂਰ ਹੋਇਆ ਪਿਆ ਵੀ ਸਰ ਮੈਂ ਜੇ ਮੇਰੇ ਇਹੋ ਜਿਹੇ ਹਾਲਾਤ ਹੀ ਰਹੇ।
ਮਤਲਬ ਹੜ੍ਹਾਂ ਨੇ ਇਹ ਹਾਲਾਤ ਕਰਤੇ ਆ।
ਹਾਂਜੀ, ਹੜ੍ਹਾਂ ਨੇ ਹਾਲਾਤ ਕਰ।
ਕੋਈ ਡੰਗਰ ਵਗੈਰਾ ਵੀ ਸੀਗੇ?
ਹਾਂਜੀ, ਡੰਗਰ ਸੀ ਮੇਰੇ ਕੋਲ, ਇੱਕ ਮੈਂ ਸੀ ਮੇਰੇ ਕੋਲ, ਉਹਦਾ ਘਰ ਦਾ ਗੁਜ਼ਾਰਾ ਚੱਲਣ ਡਿਆ ਸੀ ਦੁੱਧ ਦੇ ਨਾਲ। ਉਹ ਵੀ ਸਰ ਤੁਸੀਂ ਦੇ ਬੱਧੀ ਸੀ, ਉੱਧਰੋਂ ਖੋਲ੍ਹਣ ਦਾ ਮੌਕਾ ਨਹੀਂ ਦਿੱਤਾ ਜੀ ਪਾਣੀ ਨੇ, ਉਹ ਵੀ ਰੁੜ ਗਈ ਜੀ।
ਉਹ ਰੁੜ ਗਈ।
ਕੱਟਾ ਮੇਰੇ ਕੋਲ ਛੋਟਾ ਜਿਹਾ ਬੱਚਾ, ਮੈਂ ਉਹ ਵੀ ਇੱਥੇ ਗਿੱਲੇ ਦੇ ਕਰਕੇ ਉੱਧਰ ਬੰਨ੍ਹ ਕੇ ਆਇਆ ਵਾਂ, ਬਸ ਉਹੀ ਬਚਿਆ, ਉਹਨੂੰ ਬਚਾਉਣ ਦੇ ਕਾਰਨ ਮੈਂ ਵੀ ਰੁੜ ਗਈ।
ਹੁਣ ਜਿਵੇਂ ਆ ਛੋਲੇ ਪਏ ਆ, ਪਾਣੀ ਪਿਆ, ਐਂ ਕਰ ਰਹੇ ਹੋ ਗੁਜ਼ਾਰਾ?
ਹਾਂਜੀ, ਇਹੀ ਗੁਜ਼ਾਰਾ ਕਰ ਰਹੇ ਹਾਂ ਜੀ। ਹਾਂਜੀ, ਕਿ ਬਹੁਤ ਮੁਸ਼ਕਿਲ ਹਾਲਾਤ ਹੋ ਰਹੇ ਆ ਜੀ ਸਾਡੇ।
ਮਤਲਬ ਪੱਖਾ ਤੁਹਾਡੇ ਕੋਲ ਹੈਗਾ ਪਰ ਲਾਉਣ ਨੂੰ ਛੱਤ ਹੈ ਨਹੀਂ।
ਲਾਉਣ ਨੂੰ ਛੱਤ ਨਹੀਂ ਹੈਗੀ ਜੀ, ਲਾਉਣ ਨੂੰ ਛੱਤ ਨਹੀਂ ਹੈਗੀ। ਛੱਤ ਸਰ ਲਾਇਆ ਸੀ, ਇੱਥੇ ਲਾਇਆ ਸੀ, ਗੁਜ਼ਾਰਾ ਕਰੀਦਾ ਸੀ ਆਪਣਾ, ਉਹ ਛੱਤ ਡਿੱਗ ਪਈ ਸਾਡੀ।
ਪਰਲਾ ਕਮਰਾ ਜਿਹੜਾ।
ਹਾਂਜੀ, ਤੇ ਉਹ ਡਿੱਗ ਪਈ ਛੱਤ, ਤੇ ਉਹਦੇ ਕਾਰਨ ਫਿਰ ਮੈਂ ਵੀ ਹੁਣ ਲਾਗਤ ਆਪਾਂ ਇੱਥੇ ਰੱਖ ਲਿਆ, ਹੁਣ ਕੀ ਕਰ ਸਕਦੇ ਹਾਂ ਜੀ ਕਿ ਇੰਨੇ ਮਾੜੇ।
ਇਹ ਪਿੰਡ ਦੇ ਵਿੱਚ ਬਿਜਲੀ ਨਹੀਂ ਆਉਂਦੀ ਹੋਈ ਰਾਤ ਨੂੰ?
ਨਹੀਂ ਸਰ, ਬਿਜਲੀ ਨਹੀਂ ਆ ਰਹੀ ਜੀ ਕੁਛ, ਸਾਰਾ ਪਿੰਡ ਇੱਦਾਂ ਹੀ ਹੈ।
ਸਾਰਾ ਪਿੰਡ ਮਤਲਬ ਇਹ ਹਾਲਾਤ ਬਣ।
ਹਾਂਜੀ ਹਾਂਜੀ, ਇੱਦਾਂ ਹੀ ਹੈ ਸਰ।
ਕਿੰਨੇ ਕਿੰਨੇ ਫੁੱਟ ਪਾਣੀ ਸੀ ਤੁਹਾਡੇ ਘਰੇ?
ਉਹ ਨੀਆਂ ਜਿਹੜੀਆਂ ਕੰਧਾਂ ਨੇ, ਇਹਨਾਂ ਦੇ ਉੱਪਰ ਦੀ ਚੱਲਦਾ ਸੀ ਜੀ ਪਾਣੀ,
ਉਹ ਕੰਧਾਂ ਦੇ ਉੱਪਰ ਉਹ ਕੰਧ ਦਿਖਾ ਦਿੰਦੇ ਆ ਕਿ ਜਿਹੜੀ ਉਹ ਕੰਧ ਆ ਲਗਭਗ 4.5 5 ਫੁੱਟ ਤੇ ਉਹ ਕੰਧ ਹੈ, 5 ਫੁੱਟ ਤੇ ਕੰਧ ਹੋਵੇਗੀ ਉਹ, ਤਾਂ ਉਹਦੇ ਉੱਤੋਂ ਦੀ ਕਹਿੰਦੇ ਪਾਣੀ ਸੀਗਾ।
ਇਹਦੇ ਉੱਪਰ ਦੀ ਚੱਲਦਾ ਸੀ
ਤਾਂ ਆਸੇ-ਪਾਸੇ ਤੁਹਾਨੂੰ ਆ ਹੁਣ ਗਾਰਾ ਗਾਰਾ ਹੋ ਗਿਆ ਸਾਰੇ ਘਰ ਦੇ ਵਿੱਚ।
ਪਾਣੀ, ਚੱਲਦਾ ਸੀ। ਗਾਰਾ ਹੀ ਗਾਰਾ ਜੀ। ਹਾਂਜੀ, ਸਾਰਾ ਗਾਰਾ ਹੀ ਗਾਰਾ ਸਰ। ਸਰ ਰਾਤ ਨੂੰ ਡੱਡੀਆਂ ਦੀ ਆਵਾਜ਼ ਆਉਂਦੀ ਆ, ਮੱਛਰ ਹੈ ਬਹੁਤ ਜ਼ਿਆਦਾ ਸਾਨੂੰ ਖੁੱਲੋ, ਮਤਲਬ ਰਾਤ ਬਹਿ ਕੇ ਕੱਟੀ ਆ। ਬੱਚਾ ਹੀ ਨਿੱਕਾ ਜਿਹਾ, ਉਹ ਰੋਂਦਾ ਸੀ, ਅਸੀਂ ਉਹਨੂੰ ਮਤਲਬ ਲਵੇਟ ਲਵੂਟ ਕੇ ਕਦੀ ਪਲੇਟ ਦੀ ਝੱਲ ਮਾਰਦੇ ਹਾਂ, ਕਦੀ ਕੁਛ ਕਰਦੇ ਹਾਂ, ਕਦੀ ਤਰਪਾਲ ਤਾਂ ਚੁੱਕਦੇ ਹਾਂ ਜਦੋਂ ਪਾਣੀ ਮੀਂਹ ਆਉਂਦਾ ਸੀ ਜੀ, ਬਾਰਿਸ਼।
ਨਰਕਾਂ ਵਾਲੇ ਹਾਲਾਤ ਬਣ ਗਏ।
ਨਰਕਾਂ ਵਾਲੇ, ਨਰਕਾਂ ਵਾਲੇ ਸਰ, ਨਰਕਾਂ ਵਾਲੇ।
ਨਰਕ ਤੋਂ ਵੀ ਬਿਹਤਰ ਜ਼ਿੰਦਗੀ ਹੈ ਜੀ। ਇੱਕ ਤਾਂ ਇੱਕ ਹੁੰਦੀ ਹੈ ਨਾ ਵੀ ਨਰਕ ਦੇ ਵਿੱਚ ਜ਼ਿੰਦਗੀ ਹੈ, ਬੰਦਾ ਮਰ ਜਾਂਦਾ, ਅਸੀਂ ਤਾਂ ਜੀਂਦੇ ਜੀ ਮਰੇ ਪਏ ਹਾਂ ਜੀ।
ਜਿੰਦੇ ਜੀ ਮਰੇ ਪਏ ਨੇ, ਜਿਉਣਾ ਵੀ ਪੈ ਰਿਹਾ, ਉਹ ਮਜਬੂਰੀ ਆ, ਪਰ ਹਾਲਾਤ ਬੜੇ ਮਾੜੇ।
ਹਾਂਜੀ, ਜੀਂਦੇ ਜੀ। ਉਹ ਵੀ ਮਜਬੂਰੀ ਹੈ, ਮਜਬੂਰੀ ਹੈ, ਹਾਂਜੀ ਮਜਬੂਰੀ ਹੈ, ਮਜਬੂਰੀ ਦੇ ਕਾਰਨ ਇੱਦਾਂ ਦੇ ਹਾਲਾਤ ਬਣੇ ਪਏ।
ਪਾਣੀ ਪੂਣੀ ਵੀ ਨਹੀਂ ਹੋਣਾ ਇੱਥੇ ਨਹਾਉਣ ਧੋਣ।
ਪਾਣੀ ਨਹਾਉਣ ਧੋਣ ਦਾ ਕੁਛ ਨਹੀਂ ਹੈ ਜੀ, ਸਾਰਾ ਵੇਖੋ ਕੀ ਹਾਲਾਤ ਬਣੇ ਪਏ ਨੇ।
ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ ਅੱਜ ਬਾਈ?
ਸਰ ਅੱਜ ਦੇ 12 ਦਿਨ ਹੋ ਗਏ ਸਰ ਨਹਾਤਿਆਂ ਨੂੰ, ਨਹੀਂ ਨਹਾਤਾ ਗਿਆ, 12 ਦਿਨ ਹੋ ਗਏ ਨਹਾਤਿਆਂ ਨੂੰ।
12 ਦਿਨ ਹੋ ਗਏ ਨਹਾਤੇ।
ਖੁਦ ਕੋ ਸਮੈਲ ਆਉਣ ਲੱਗ ਗਈ ਸਰ, ਪਾਣੀ ਦਾ ਹੀ ਨਹੀਂ ਹੈਗਾ ਤਾਂ ਕੀ ਕਰੀਏ ਜੀ। ਨਲਕੇ ਪਏ ਉਹ ਵੀ ਬਾਥਰੂਮ ਵੇਖ ਲਓ ਤੁਸੀਂ, ਇੱਧਰ ਦੀ ਭਾਵੇਂ ਵੀਡੀਓ ਮਾਰ ਕੇ ਦੇਖ ਸਕਦੇ ਕਿੱਦਾਂ ਗਾਰ ਚੜੀ ਪਈ ਹੈ ਜੀ।
ਤਾਂ ਬਾਥਰੂਮ ਦੇ ਜਿਹੜੇ ਹਾਲਾਤ ਆ ਤੁਹਾਨੂੰ ਦਿਖਾ ਦਿੰਦੇ ਆ। ਕੰਧਾਂ ਨੇ ਜਿਹੜੀਆਂ ਉਹ ਡਿੱਗ ਚੁੱਕੀਆਂ ਨੇ, ਛੱਤਾਂ ਜਿਹੜੀਆਂ ਇਸ ਘਰ ਦੀਆਂ ਡਿੱਗ ਚੁੱਕੀਆਂ ਨੇ। ਘਰ ਮਤਲਬ ਹੁਣ ਹੈ ਨਹੀਂ ਹੈ, ਸਿਰਫ ਇੱਕ ਚਾਰ ਦੀਵਾਰੀ ਹੈ, ਉਹ ਵੀ 4-4 5-5 ਫੁੱਟ ਦੀ ਰਹਿ ਗਈ ਹੈ, ਕਿਉਂਕਿ ਪਾਣੀ ਹੈ ਜਿਹੜਾ ਆ ਮੋਟਰ ਇੱਕ ਦੇਖ ਰਹੇ ਹੋ, ਨਲਕਾ ਦੇਖ ਰਹੇ ਹੋ, ਸਾਰਾ ਕੁਝ ਉਸਦੇ ਹਾਲਾਤ ਦੇਖ ਰਹੇ ਹੋ ਕਿ ਇਹ ਹਾਲਾਤ ਇਹਨਾਂ ਘਰਾਂ ਦੇ ਬਣ ਚੁੱਕੇ ਆ। ਹੁਣ ਇੱਕ ਤੰਬੂ ਲਾ ਕੇ ਇੱਕ ਮੋਮਜਾਮੇ ਥੱਲੇ ਇਹਨਾਂ ਨੂੰ ਪੈਣਾ ਪਰਿਆ, ਤਰਪਾਲ ਦਾ ਇੱਕ ਛੋਟਾ ਜਿਹਾ ਤੰਬੂ ਬਣਾਇਆ ਹੋਇਆ। ਪਰ ਰਾਤ ਨੂੰ ਕਹਿੰਦੇ ਨਾ ਤਾਂ ਇਸ ਪਿੰਡ ਦੇ ਵਿੱਚ ਲਾਈਟ ਆ ਰਹੀ ਹੈ। ਲਗਭਗ ਕਿੰਨੇ ਦਿਨ ਹੋ ਗਏ ਇਹ ਸਾਰਾ ਪਾਣੀ ਆਇਆ ਨੂੰ?
ਸਰ ਅੱਜ ਲਗਭਗ 13 ਦਿਨ ਹੋ ਗਏ ਜੀ ਸਰ।
13 ਦਿਨ ਹੋ ਗਏ।
ਹਾਂਜੀ, 13 ਦਿਨ ਹੋ ਗਏ।
ਆ ਬੱਚਾ ਤੁਹਾਡਾ, ਕਿੰਨੀ ਉਮਰ ਇਹਦੀ?
ਹਾਂਜੀ, ਇਹ ਮੇਰਾ ਬੱਚਾ। ਹਾਂਜੀ, ਇਹਦੀ 6 ਸਾਲ ਉਮਰ ਹੈ ਜੀ।
6 ਸਾਲ ਉਮਰ।
ਹਾਂਜੀ ਸਰ, ਇੱਕ ਗੱਦਾ ਵੀ ਸਾਡੇ ਕੋਲ ਹੈ ਨਹੀਂ, ਸਿਰਫ ਇੱਕ ਗੱਦਾ ਹੀ, ਉਹਦੇ 'ਤੇ ਗੁਜ਼ਾਰਾ ਕਰ ਰਹੇ ਹਾਂ ਜੀ ਸਰ, ਬਹਿ ਕੇ ਬੜੀ ਮੁਸ਼ਕਿਲ ਇੱਕ ਕੰਬਲ ਦੇ ਵਿੱਚ ਉਹ ਵੇਖ ਲਓ ਸਾਰਾ ਕੁਛ।
ਮਤਲਬ ਸਾਰਾ ਕੁਝ ਰੁੜ ਗਿਆ। ਤਾਂ ਸਾਹਮਣੇ ਦਿਖਾ ਦਿੰਦੇ ਕਿ ਪਰਿਵਾਰ ਦੇ ਜਿਹੜੇ ਕੱਪੜੇ ਆ ਉਹ ਸੁੱਕਣੇ ਪਾਏ ਹੋਏ ਆ, ਪਰ ਸੁੱਕਣੇ ਨਹੀਂ ਪਾਏ, ਉਹ ਇੱਕ ਹਿਸਾਬ ਨਾਲ ਕੱਢ ਕੇ ਰੱਖੇ ਆ, ਕਿਉਂਕਿ ਗਾਰੇ ਦੇ ਵਿੱਚ ਜੋ ਉਸਦੇ ਹਾਲਾਤ ਹੋਏ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਘਰ ਨਹੀਂ, ਜਿੰਨੇ ਵੀ ਘਰ ਪੈਂਦੇ ਆ ਬਾਰਡਰ ਦਰਿਆ ਦੇ ਨੇੜੇ ਜਾਂ ਬਾਰਡਰ ਦੇ ਨੇੜੇ, ਉਹਨਾਂ ਸਾਰੇ ਘਰਾਂ ਦੇ ਇਹ ਹਾਲਾਤ ਨੇ। ਕੰਧਾਂ ਡਿੱਗ ਚੁੱਕੀਆਂ ਨੇ, ਘਰ ਡਿੱਗ ਚੁੱਕੇ ਨੇ। ਤਾਂ ਹੁਣ ਇਹਨਾਂ ਦੇ ਕੋਲੇ ਸਿਰਫ ਉਮੀਦ ਹੈ ਕਿ ਕੋਈ ਸਰਕਾਰ ਮਦਦ ਕਰੇਗੀ ਜਾਂ ਨਹੀਂ। ਸਰਕਾਰ ਦੇ ਵੱਲੋਂ ਕੋਈ ਐਲਾਨ ਹੋਇਆ
ਕੋਈ ਨਹੀਂ ਸਰ ਆਇਆ ਅਜੇ ਤੱਕ ਸਰ, ਕਿਸੇ ਨੇ ਨਹੀਂ ਅਜੇ ਤੱਕ ਸਾਡੀ ਮਤਲਬ ਮਦਦ ਕੀਤੀ ਸਰ। ਮਨਪ੍ਰੀਤ ਕੀ ਕਲਾਕਾਰ ਆਇਆ ਸੀ ਜੋ ਸਰ, ਉਹ ਵੀ ਚੰਗੇ ਚੰਗੇ ਉੱਧਰ ਕਰ ਗਿਆ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਸਾਡੇ ਵੱਲ ਕੋਈ ਨਹੀਂ ਆਇਆ ਜੀ, ਕਿਸੇ ਨੇ ਸਾਡੀ ਮਦਦ ਨਹੀਂ ਕੀਤੀ।
ਤੁਹਾਡੇ ਵੱਲ ਕੁਝ? ਕਿੰਨੇ ਘਰ ਤੁਹਾਡੇ ਪਿੰਡ 'ਚ ਡਿੱਗ ਪਏ ਬਾਈ?
ਸਿੰਗਰ ਸਰ ਦੋ ਨਹੀਂ ਸਰ, ਮੇਰਾ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਹੋਇਆ ਹਾਲਾਤ, ਬਾਕੀ ਤਕਰੀਬਨ ਸਾਰਿਆਂ ਦੇ ਆਪਣੇ ਘਰ ਛੱਤ ਹੈਗੀ ਆ ਕਿ ਮਤਲਬ ਆਪਣੇ ਬਹਿ ਸਕਦੇ ਆ, ਪਰ ਸਾਡੇ ਤੇ ਵੇਖ ਲਓ ਕੋਈ ਛੱਤ ਵੀ ਨਹੀਂ ਹੈਗੀ ਸਰ, ਸਾਰਾ ਸਾਡਾ ਕੁਝ ਰੁੜ ਰੜ ਗਿਆ।
ਜਿਵੇਂ ਸਾਰੇ ਪਾਸੇ ਆਹੀ ਹਾਲਾਤ ਨੇ।